Punjab ਸਰਕਾਰ ਦੇ ਫੈਸਲੇ ਤੋਂ ਬਾਅਦ ਮੁਕਤਸਰ ਦੇ ਕਿਸਾਨ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਝੋਨੇ ਦੀ ਲਵਾਈ ਜੋ ਕਿ ਸ਼ੁਰੂ ਹੋ ਚੁੱਕੀ ਹੈ 1 ਜੂਨ ਤੋਂ, ਤਾਂ ਖੇਤਾਂ ਦੇ ਵਿੱਚ ਕਿਸਾਨ ਪੂਰੇ ਉਤਸ਼ਾਹ ਦੇ ਨਾਲ ਝੋਨਾ ਲਗਾ ਰਹੇ ਨੇ। ਇਹ ਤਸਵੀਰਾਂ ਨੇ ਪਿੰਡ ਭੁੱਲਰ ਦੀਆਂ, ਜਿੱਥੇ ਕਿਸਾਨ ਕਈ ਘੰਟਿਆਂ ਤੋਂ ਪਾਣੀ ਦੇ ਵਿੱਚ ਖੜੇ ਹੋ ਕੇ ਝੋਨੇ ਦੀ ਬਿਜਾਈ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈਗਾ ਕਿ ਇਸ ਵਾਰ ਸਰਕਾਰ ਦੇ ਵੱਲੋਂ ਝੋਨਾ ਲਾਉਣ ਦੀ ਇਜਾਜ਼ਤ ਪਿਛਲੇ ਸਾਲ ਨਾਲੋਂ ਕਾਫੀ ਪਹਿਲਾਂ ਮਿਲ ਗਈ ਹੈ। ਨਾਲ ਹੀ ਖੇਤਾਂ ਦੇ ਲਈ 24 ਘੰਟੇ ਲਾਈਟ ਦੀ ਸੁਵਿਧਾ ਵੀ ਦਿੱਤੀ ਜਾ ਰਹੀ ਹੈ। ਇਸ ਵਾਰੀ ਸਰਕਾਰ ਨੇ ਸਾਨੂੰ ਸਮੇਂ ਸਿਰ ਝੋਨਾ ਲਾਉਣ ਦੀ ਇਜਾਜ਼ਤ ਦਿੱਤੀ ਹੈ। ਇਸ ਬਾਬਤ ਕਿਸਾਨਾਂ ਦਾ ਕੀ ਕੁਝ ਕਹਿਣਾ ਹੈ, ਉਹਨਾਂ ਦੇ ਚਿਹਰੇ ਦੇ ਉੱਤੇ ਕਿੰਨੀ ਖੁਸ਼ੀ ਨਜ਼ਰ ਆ ਰਹੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਪੰਜਾਬ ਸਰਕਾਰ ਵੱਲੋਂ 1 ਤਰੀਕ ਨੂੰ ਝੋਨਾ ਲਵਾਇਆ ਜਾ ਰਿਹਾ ਹੈ?
ਨਾਮ ਮੇਰਾ ਬਲਕਰਨ ਸਿੰਘ ਹੈ ਜੀ, ਪਿੰਡ ਮੇਰਾ ਭੁੱਲਰ ਹੈ। ਸਰਕਾਰ ਨੇ ਬਹੁਤ ਵਧੀਆ ਫੈਸਲਾ ਕੀਤਾ ਕਿ ਜਿਹੜਾ ਸਾਨੂੰ 15 ਦਿਨ ਪਹਿਲਾਂ ਝੋਨਾ ਲਾਉਣ ਦਿੱਤਾ ਜੀ, ਉਹਦੇ ਨਾਲ ਜਿਹੜੀ ਸਾਡੀ ਸਮੱਸਿਆ ਆਉਂਦੀ ਸੀ ਵੱਢਣ ਵੇਲੇ, ਉਹ ਐਤਕੀ ਨਹੀਂ ਆਉਣੀ। ਅਸੀਂ ਟਾਈਮ ਨਾਲ ਇਹਨੂੰ ਵੱਢਾਂਗੇ ਤੇ ਵਧੀਆ ਅਸੀਂ ਕਣਕ ਬੀਜ ਸਕਦੇ ਹਾਂ ਗਾਂਹ ਨੂੰ। ਵਧੀਆ ਉਪਰਾਲਾ, ਵਧੀਆ ਸਾਨੂੰ ਲਾਈਟ ਮਿਲ ਰਹੀ 8 ਘੰਟੇ, ਕੋਈ ਇਹ ਦਿੱਕਤ ਨਹੀਂ ਲਾਈਟ ਦੀ। ਕੱਸੀ ਦਾ ਪਾਣੀ ਸਾਨੂੰ ਪ੍ਰੋਪਰ ਮਿਲ ਰਿਹਾ ਜੀ, ਜਿਹੜਾ ਸਰਕਾਰ ਨੇ ਵਾਅਦਾ ਕੀਤਾ ਉਹ ਪੂਰਾ ਕਰ।
ਲੇਬਰ ਦੀ ਕੋਈ ਸਮੱਸਿਆ?
ਕੋਈ ਲੇਬਰ ਦੀ ਸਮੱਸਿਆ ਨਹੀਂ ਜੀ, ਲੇਬਰ ਵਧੀਆ ਮਿਲਦੀ ਹੈ, ਵਧੀਆ ਝੋਨਾ ਲਾਉਂਦੇ ਨੇ। ਤੇ ਜੇ ਲੇਬਰ ਦੀ ਸਾਨੂੰ ਜ਼ਰੂਰਤ ਪੈਂਦੀ ਹੈ ਤਾਂ ਬਾਹਰੋਂ ਵੀ ਆ ਜਾਂਦੀ ਹੈ, ਜਦੋਂ ਬਾਹਲਾ ਕੱਸ ਵੱਜਦਾ ਉਦੋਂ ਬਾਹਰੋਂ ਆ ਜਾਂਦੀ।
ਸਰਕਾਰ ਨੂੰ ਕੀ ਕਹਿਣਾ?
ਸਰਕਾਰ ਦਾ ਧੰਨਵਾਦ ਹੀ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੇ ਕਿਸਾਨਾਂ ਬਾਰੇ ਸੋਚਿਆ ਵੀ ਤੁਸੀਂ 15 ਦਿਨ ਪਹਿਲਾਂ ਝੋਨਾ ਲਾਓ, ਕਿਉਂਕਿ ਸਾਡੇ ਸੇਮ ਦੀ ਸਮੱਸਿਆ ਹੋਣ ਕਰਕੇ ਵੀ ਸਾਨੂੰ ਵੱਢਣ ਵੇਲੇ ਦਿੱਕਤ ਆਉਂਦੀ ਸੀਗੀ, ਉਹ ਐਤਕੀ ਸਾਡੀ ਦਿੱਕਤ ਨਹੀਂ ਆਉਣੀ ਸਾਨੂੰ।
ਬਾਈ ਜੀ, ਕੀ ਨਾਂ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰ ਦਾ ਅੱਜ ਫੈਸਲਾ 1 ਤਰੀਕ ਤੋਂ ਝੋਨੇ ਦੀ ਲਵਾਈ ਸ਼ੁਰੂ ਹੈ?
ਮੇਰਾ ਨਾਮ ਜੀ ਗੁਰਤੇਜ ਸਿੰਘ ਹੈ ਜੀ, ਪਿੰਡ ਭੁੱਲਰ ਆ ਜੀ। ਜਿਹੜਾ ਸਰਕਾਰ ਦਾ ਉਪਰਾਲਾ ਜੀ 1 ਤਰੀਕ ਤੋਂ ਸਾਨੂੰ ਇਹ ਬਹੁਤ ਵਧੀਆ ਜੀ। ਸਾਨੂੰ 1 ਤਰੀਕ ਤੋਂ ਲਾਈਟ ਮਿਲ ਰਹੀ ਹੈ ਜੀ, ਪਾਣੀ ਮਿਲ ਰਿਹਾ ਜੀ। ਇਹਦੇ ਨਾਲ ਸਾਡਾ ਝੋਨਾ ਟਾਈਮ ਨਾਲ ਲੱਗ ਜੂਗਾ ਜੀ, ਟਾਈਮ ਨਾਲ ਵੱਢਿਆ ਜੋ ਉਧਰੋਂ ਮੋਚਰ ਆਉਂਦਾ ਲੇਟ ਆਉਣ ਤੇ ਬੀਜਣ ਤੇ। ਤੇ ਇਹਦੇ ਕਰਕੇ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਸਾਡਾ ਏਰੀਆ ਥੋੜ੍ਹਾ ਸੇਮ ਮੰਨ ਰਿਹਾ ਜੀ, ਇੱਥੇ ਸੇਮ ਕਰਕੇ ਸਰਕਾਰ ਨੇ ਬਹੁਤ ਸੋਚਿਆ ਜੀ ਸਾਡੇ ਬਾਰੇ, ਸਾਨੂੰ ਪਹਿਲਾਂ 1 ਤਰੀਕ ਦਿੱਤੀ ਆ ਤੇ ਉਹਦੇ ਕਰਕੇ ਅਸੀਂ ਝੋਨਾ ਲਾ ਰਹੇ ਹਾਂ ਜੀ। ਸਾਨੂੰ ਕੋਈ ਦਿੱਕਤ ਨਹੀਂ ਜੀ।
ਕੋਈ ਲੇਬਰ ਦੀ ਕਮੀ ਹੈ? ਲਗਾਤਾਰ ਹੀ?
ਲੇਬਰ ਦੀ ਵੀ ਜੀ ਕੋਈ ਦਿੱਕਤ ਨਹੀਂ, ਪਹਿਲਾਂ ਲੇਬਰ ਸਾਡੇ ਕੋਲੇ ਸਾਰੀ ਪਹੁੰਚ ਗਈ ਹੈ ਜੀ ਤੇ ਉਹਦੇ ਕਰਕੇ ਜਿਵੇਂ ਜਿਵੇਂ ਤਰੀਕ ਸੀ ਲੇਬਰ ਨੂੰ ਪਤਾ ਸੀ ਉਸ ਜ਼ਿਲ੍ਹਿਆਂ 'ਚ ਤੇ ਉਸ ਹਿਸਾਬ ਨਾਲ ਲੇਬਰ ਆ ਗਈ ਹੈ ਜੀ। ਕੋਈ ਲੇਬਰ ਦੀ ਦਿੱਕਤ ਨਹੀਂ, ਝੋਨਾ ਲਾ ਰਹੇ ਹਾਂ ਅਸੀਂ ਜੀ। ਅਸੀਂ ਸਰਕਾਰ ਦਾ ਧੰਨਵਾਦ ਕਰਦੇ।
ਪਿਛਲੀਆਂ ਸਰਕਾਰਾਂ ਦੇ ਵਿੱਚ ਜਿਵੇਂ 15 ਦਿਨ ਲੇਟ ਆਏ ਸੀ, 15 ਦਿਨ ਐਡਵਾਂਸ ਝੋਨਾ, ਕਿਵੇਂ ਦੇਖਦੇ?
ਇਹ ਬਹੁਤ ਵਧੀਆ ਜੀ, ਇਹ ਸਰਕਾਰ ਦਾ ਜੀ ਜਿਹੜਾ 15 ਦਿਨ ਅਗੇਤਾ ਕਰਤਾ ਜੀ, ਸਾਨੂੰ ਲਾਈਟ ਪਾਣੀ ਦੇਤਾ ਜੀ, ਸਰਕਾਰ ਦਾ ਧੰਨਵਾਦ ਕਰਦੇ ਹਾਂ। ਉਹਨਾਂ ਸਰਕਾਰਾਂ ਨਾਲੋਂ ਠੀਕ ਆ ਜੀ।
ਕਿੰਨੇ ਏਕੜ 'ਚ ਤੁਸੀਂ ਲਾ ਰਹੇ ਹੋ ਝੋਨਾ?
ਇਹ ਅਸੀਂ 20 ਏਕੜ ਲਾ ਰਹੇ ਹਾਂ ਜੀ।
20 ਏਕੜ।
ਹਾਂਜੀ।
ਪੰਜਾਬ ਸਰਕਾਰ ਦੇ ਫੈਸਲੇ ਤੋਂ ਬਾਅਦ ਮੁਕਤਸਰ ਦੇ ਕਿਸਾਨ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਝੋਨੇ ਦੀ ਲਵਾਈ ਜੋ ਕਿ ਸ਼ੁਰੂ ਹੋ ਚੁੱਕੀ ਹੈ 1 ਜੂਨ ਤੋਂ, ਤਾਂ ਖੇਤਾਂ ਦੇ ਵਿੱਚ ਕਿਸਾਨ ਪੂਰੇ ਉਤਸ਼ਾਹ ਦੇ ਨਾਲ ਝੋਨਾ ਲਗਾ ਰਹੇ ਨੇ। ਇਹ ਤਸਵੀਰਾਂ ਨੇ ਪਿੰਡ ਭੁੱਲਰ ਦੀਆਂ, ਜਿੱਥੇ ਕਿਸਾਨ ਕਈ ਘੰਟਿਆਂ ਤੋਂ ਪਾਣੀ ਦੇ ਵਿੱਚ ਖੜੇ ਹੋ ਕੇ ਝੋਨੇ ਦੀ ਬਿਜਾਈ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈਗਾ ਕਿ ਇਸ ਵਾਰ ਸਰਕਾਰ ਦੇ ਵੱਲੋਂ ਝੋਨਾ ਲਾਉਣ ਦੀ ਇਜਾਜ਼ਤ ਪਿਛਲੇ ਸਾਲ ਨਾਲੋਂ ਕਾਫੀ ਪਹਿਲਾਂ ਮਿਲ ਗਈ ਹੈ। ਨਾਲ ਹੀ ਖੇਤਾਂ ਦੇ ਲਈ 24 ਘੰਟੇ ਲਾਈਟ ਦੀ ਸੁਵਿਧਾ ਵੀ ਦਿੱਤੀ ਜਾ ਰਹੀ ਹੈ। ਇਸ ਵਾਰੀ ਸਰਕਾਰ ਨੇ ਸਾਨੂੰ ਸਮੇਂ ਸਿਰ ਝੋਨਾ ਲਾਉਣ ਦੀ ਇਜਾਜ਼ਤ ਦਿੱਤੀ ਹੈ। ਇਸ ਬਾਬਤ ਕਿਸਾਨਾਂ ਦਾ ਕੀ ਕੁਝ ਕਹਿਣਾ ਹੈ, ਉਹਨਾਂ ਦੇ ਚਿਹਰੇ ਦੇ ਉੱਤੇ ਕਿੰਨੀ ਖੁਸ਼ੀ ਨਜ਼ਰ ਆ ਰਹੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਪੰਜਾਬ ਸਰਕਾਰ ਵੱਲੋਂ 1 ਤਰੀਕ ਨੂੰ ਝੋਨਾ ਲਵਾਇਆ ਜਾ ਰਿਹਾ ਹੈ?
ਨਾਮ ਮੇਰਾ ਬਲਕਰਨ ਸਿੰਘ ਹੈ ਜੀ, ਪਿੰਡ ਮੇਰਾ ਭੁੱਲਰ ਹੈ। ਸਰਕਾਰ ਨੇ ਬਹੁਤ ਵਧੀਆ ਫੈਸਲਾ ਕੀਤਾ ਐਤਕੀ, ਜਿਹੜਾ ਸਾਨੂੰ 15 ਦਿਨ ਪਹਿਲਾਂ ਝੋਨਾ ਲਾਉਣ ਦਿੱਤਾ ਜੀ, ਉਹਦੇ ਨਾਲ ਜਿਹੜੀ ਸਾਡੀ ਸਮੱਸਿਆ ਆਉਂਦੀ ਸੀ ਵੱਢਣ ਵੇਲੇ, ਉਹ ਐਤਕੀ ਨਹੀਂ ਆਉਣੀ। ਅਸੀਂ ਟਾਈਮ ਨਾਲ ਇਹਨੂੰ ਵੱਢਾਂਗੇ ਤੇ ਵਧੀਆ ਅਸੀਂ ਕਣਕ ਬੀਜ ਸਕਦੇ ਹਾਂ ਗਾਂਹ ਨੂੰ। ਵਧੀਆ ਉਪਰਾਲਾ, ਵਧੀਆ ਸਾਨੂੰ ਲਾਈਟ ਮਿਲ ਰਹੀ 8 ਘੰਟੇ, ਕੋਈ ਇਹ ਦਿੱਕਤ ਨਹੀਂ ਲਾਈਟ ਦੀ। ਕੱਸੀ ਦਾ ਪਾਣੀ ਸਾਨੂੰ ਪ੍ਰੋਪਰ ਮਿਲ ਰਿਹਾ ਜੀ, ਜਿਹੜਾ ਸਰਕਾਰ ਨੇ ਵਾਅਦਾ ਕੀਤਾ ਉਹ ਪੂਰਾ ਕਰ।
ਲੇਬਰ ਦੀ ਕੋਈ ਸਮੱਸਿਆ?
ਕੋਈ ਲੇਬਰ ਦੀ ਸਮੱਸਿਆ ਨਹੀਂ ਜੀ, ਲੇਬਰ ਵਧੀਆ ਮਿਲਦੀ ਹੈ, ਵਧੀਆ ਝੋਨਾ ਲਾਉਂਦੇ ਨੇ। ਤੇ ਜੇ ਲੇਬਰ ਦੀ ਸਾਨੂੰ ਜ਼ਰੂਰਤ ਪੈਂਦੀ ਹੈ ਤਾਂ ਬਾਹਰੋਂ ਵੀ ਆ ਜਾਂਦੀ ਹੈ, ਜਦੋਂ ਬਾਹਲਾ ਕੱਸ ਵੱਜਦਾ ਉਦੋਂ ਬਾਹਰੋਂ ਆ ਜਾਂਦੀ।
ਸਰਕਾਰ ਨੂੰ ਕੀ ਕਹਿਣਾ?
ਸਰਕਾਰ ਦਾ ਧੰਨਵਾਦ ਹੀ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੇ ਕਿਸਾਨਾਂ ਬਾਰੇ ਸੋਚਿਆ ਵੀ ਤੁਸੀਂ 15 ਦਿਨ ਪਹਿਲਾਂ ਝੋਨਾ ਲਾਓ, ਕਿਉਂਕਿ ਸਾਡੇ ਸੇਮ ਦੀ ਸਮੱਸਿਆ ਹੋਣ ਕਰਕੇ ਵੀ ਸਾਨੂੰ ਵੱਢਣ ਵੇਲੇ ਦਿੱਕਤ ਆਉਂਦੀ ਸੀਗੀ, ਉਹ ਐਤਕੀ ਸਾਡੀ ਦਿੱਕਤ ਨਹੀਂ ਆਉਣੀ ਸਾਨੂੰ।
ਬਾਈ ਜੀ, ਕੀ ਨਾਂ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰ ਦਾ ਅੱਜ ਫੈਸਲਾ 1 ਤਰੀਕ ਤੋਂ ਝੋਨੇ ਦੀ ਲਵਾਈ ਸ਼ੁਰੂ ਹੈ?
ਮੇਰਾ ਨਾਮ ਜੀ ਗੁਰਤੇਜ ਸਿੰਘ ਹੈ ਜੀ, ਪਿੰਡ ਭੁੱਲਰ ਆ ਜੀ। ਜਿਹੜਾ ਸਰਕਾਰ ਦਾ ਉਪਰਾਲਾ ਜੀ 1 ਤਰੀਕ ਤੋਂ ਸਾਨੂੰ ਇਹ ਬਹੁਤ ਵਧੀਆ ਜੀ। ਸਾਨੂੰ 1 ਤਰੀਕ ਤੋਂ ਲਾਈਟ ਮਿਲ ਰਹੀ ਹੈ ਜੀ, ਪਾਣੀ ਮਿਲ ਰਿਹਾ ਜੀ। ਇਹਦੇ ਨਾਲ ਸਾਡਾ ਝੋਨਾ ਟਾਈਮ ਨਾਲ ਲੱਗ ਜੂਗਾ ਜੀ, ਟਾਈਮ ਨਾਲ ਵੱਢਿਆ ਜਾਊ। ਉਧਰੋਂ ਮੋਚਰ ਆਉਂਦਾ ਲੇਟ ਆਉਣ ਤੇ ਬੀਜਣ ਤੇ, ਤੇ ਇਹਦੇ ਕਰਕੇ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਸਾਡਾ ਏਰੀਆ ਥੋੜ੍ਹਾ ਸੇਮ ਮੰਨ ਰਿਹਾ ਜੀ, ਇੱਥੇ ਸੇਮ ਕਰਕੇ ਸਰਕਾਰ ਨੇ ਬਹੁਤ ਸੋਚਿਆ ਜੀ ਸਾਡੇ ਬਾਰੇ, ਸਾਨੂੰ ਪਹਿਲਾਂ 1 ਤਰੀਕ ਦਿੱਤੀ ਆ ਤੇ ਉਹਦੇ ਕਰਕੇ ਅਸੀਂ ਝੋਨਾ ਲਾ ਰਹੇ ਹਾਂ ਜੀ। ਸਾਨੂੰ ਕੋਈ ਦਿੱਕਤ ਨਹੀਂ ਜੀ।
ਕੋਈ ਲੇਬਰ ਦੀ ਕਮੀ ਹੈ? ਲਗਾਤਾਰ ਹੀ?
ਲੇਬਰ ਦੀ ਵੀ ਜੀ ਕੋਈ ਦਿੱਕਤ ਨਹੀਂ, ਪਹਿਲਾਂ ਲੇਬਰ ਸਾਡੇ ਕੋਲੇ ਸਾਰੀ ਪਹੁੰਚ ਗਈ ਹੈ ਜੀ ਤੇ ਉਹਦੇ ਕਰਕੇ ਜਿਵੇਂ ਜਿਵੇਂ ਤਰੀਕ ਸੀ ਲੇਬਰ ਨੂੰ ਪਤਾ ਸੀ ਉਸ ਜ਼ਿਲ੍ਹਿਆਂ 'ਚ ਤੇ ਉਸ ਹਿਸਾਬ ਨਾਲ ਲੇਬਰ ਆ ਗਈ ਹੈ ਜੀ। ਕੋਈ ਲੇਬਰ ਦੀ ਦਿੱਕਤ ਨਹੀਂ, ਝੋਨਾ ਲਾ ਰਹੇ ਹਾਂ ਅਸੀਂ ਜੀ। ਅਸੀਂ ਸਰਕਾਰ ਦਾ ਧੰਨਵਾਦ ਕਰਦੇ।
ਪਿਛਲੀਆਂ ਸਰਕਾਰਾਂ ਦੇ ਵਿੱਚ ਜਿਵੇਂ 15 ਦਿਨ ਲੇਟ ਆਏ ਸੀ, 15 ਦਿਨ ਐਡਵਾਂਸ ਝੋਨਾ, ਕਿਵੇਂ ਦੇਖਦੇ?
ਇਹ ਬਹੁਤ ਵਧੀਆ ਜੀ, ਇਹ ਸਰਕਾਰ ਦਾ ਜੀ ਜਿਹੜਾ 15 ਦਿਨ ਅਗੇਤਾ ਕਰਤਾ ਜੀ, ਸਾਨੂੰ ਲਾਈਟ ਪਾਣੀ ਦੇਤਾ ਜੀ। ਸਰਕਾਰ ਦਾ ਧੰਨਵਾਦ ਕਰਦੇ ਹਾਂ, ਉਹਨਾਂ ਸਰਕਾਰਾਂ ਨਾਲੋਂ ਠੀਕ ਆ ਜੀ।
ਕਿੰਨੇ ਏਕੜ 'ਚ ਤੁਸੀਂ ਲਾ ਰਹੇ ਹੋ ਝੋਨਾ?
ਇਹ ਅਸੀਂ 20 ਏਕੜ ਲਾ ਰਹੇ ਹਾਂ ਜੀ।
20 ਏਕੜ।
ਹਾਂਜੀ।